ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਹਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਲਗੀਆਂ ਵਾਲੇ ਸ਼ਹਿਨਸ਼ਾਹ, ਤੂੰ ਜੋਤ ਅਗੰਮੀ, ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ। ਤੂੰ ਛੱਤ ਧਰਮ ਦੀ ਰੱਖ ਲਈ, ਦੇ ਸਿਰਾਂ ਦੀ ਥੰਮੀ। ਤੇਰੇ ਵਰਗਾ ਕੋਈ ਪੁੱਤਰ ਜੰਮ ਲਵੇ, ਉਹ ਮਾਂ ਨਾ ਜੰਮੀ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ, ਮਾਂ ਗੁਜਰੀ ਦੇ ਚੰਨ ਵਰਗਾ, ਚੰਨ ਹੋਰ ਨਹੀਂ ਕੋਈ ਹੋ ਸਕਦਾ। ਕਲਗੀਆਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ।
ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਂ ਹੈ, ਕਹਿ ਦੇ ਗੁਰੂ ਗੋਬਿੰਦ ਸਿੰਘ ਜੀ ਕਾ ਸਾਨੀ ਹੀ ਨਹੀਂ ਹੈ। ਉਹ ਫਕੀਰ ਸ਼ਾਇਰ, ਉਹ ਮੁਸਲਮਾਨ ਸ਼ਾਇਰ ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਗੁਜਰਾਤ ਪੈਂਦਾ ਹੈ, ਗੁਜਰਾਤ ਦੇ ਫਾਲੀਆ ਤਹਿਸੀਲ ਦਾ ਰਹਿਣ ਵਾਲਾ ਇਹ ਫਕੀਰ ਤਬੀਅਤ ਸ਼ਾਇਰ, ਇਹ ਫਕੀਰੀ ਸੁਭਾਅ ਵਾਲਾ ਸ਼ਾਇਰ ਔਰ ਇਸ ਮੁਸਲਮਾਨ ਸ਼ਾਇਰ ਹਕੀਮ ਅੱਲਾ ਯਾਰ ਖਾਂ ਜੋਗੀ ਉੱਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੈ, ਖੁਦਾ ਨੇ ਇੰਨਾ ਇਹਨੂੰ ਬਲ ਬਖਸ਼ਿਆ, ਇੰਨੀ ਇਹ ਤੇ ਰਹਿਮਤ ਕੀਤੀ ਹੈ ਕਿ ਹਕੀਮ ਅੱਲਾ ਯਾਰ ਖਾਂ ਜੋਗੀ ਨੂੰ ਪਰਮਾਤਮਾ ਨੇ ਸੱਚ ਬੋਲਣ ਦਾ ਤੇ ਸੱਚ ਲਿਖਣ ਦਾ ਬਲ ਬਖਸ਼ਿਆ। ਗੁਰੂ ਪਿਆਰਿਓ, ਇਹ ਹਕੀਮ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਔਰ ਇਹ ਸੱਚਾਈ ਆਪਣੇ ਹਿਰਦੇ ਚੋਂ ਚੀਕ ਚੀਕ ਕੇ ਕਹਿ ਰਿਹਾ ਹੈ ਕਿ ਐ ਦੁਨੀਆ ਦੇ ਵਿਦਵਾਨੋ, ਐ ਆਲਮੋ, ਐ ਕਲਮ ਦੇ ਧਣੀਓ, ਐ ਦਿਮਾਗ ਦੇ ਧਣੀਓ, ਐ ਦੁਨੀਆ ਦੇ ਵਿਦਵਾਨੋ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਇਨਸਾਫ ਦੀ ਦ੍ਰਿਸ਼ਟੀ ਨਾਲ ਤੱਕੋ ਤਾਂ, ਪਰ ਇਹ ਫਕੀਰ ਆਖਦਾ ਹੈ ਕਿ ਕਿਸੇ ਨੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਇਨਸਾਫ ਦੀ ਦ੍ਰਿਸ਼ਟੀ ਨਾਲ ਨਹੀਂ ਤੱਕਿਆ। ਔਰ ਇਸੇ ਗੱਲ ਤੇ ਮੋਹਰ ਲਾਈ ਹੈ ਸਾਡੇ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਨੇ। ਉਹ ਕਹਿੰਦੇ, ਠੀਕ ਕਹਿ ਰਿਹਾ ਅੱਲਾ ਯਾਰ ਖਾਂ ਜੋਗੀ। ਕਿਸੇ ਨੇ ਵੀ, ਨਾ ਆਪਣਿਆਂ ਨੇ ਨਾ ਬਗਾਨਿਆਂ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਇਨਸਾਫ ਦੀ ਦ੍ਰਿਸ਼ਟੀ ਨਾਲ ਨਹੀਂ ਦੇਖਿਆ।
ਕਿਉਂਕਿ ਇਸ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਔਰ ਗੁਲਾਮੀ ਦੀਆਂ ਜੰਜੀਰਾਂ ਕੱਟਣ ਵਾਲੇ ਨੇ, ਔਰ ਪੁਰਾਣੀ ਪਰੰਪਰਾ ਨੂੰ ਬਚਾਉਣ ਵਾਲੇ, ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਵਾਲੇ, ਦੇਸ਼ ਦੇ ਧਰਮ ਨੂੰ ਬਚਾਉਣ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਕਿਤੇ ਜ਼ਿਕਰ ਤੱਕ ਨਹੀਂ ਆਉਂਦਾ, ਜਦ ਕਿ ਭਾਰਤ ਵਿੱਚ ਜੋ ਅੱਜ ਕਰਾਮਾਤ ਸਾਨੂੰ ਦਿਸ ਰਹੀ ਹੈ, ਇਹ ਮੰਦਰ ਸਾਨੂੰ ਦਿਖ ਰਹੇ ਨੇ, ਇਹ ਟੱਲ ਵੱਜਦੇ ਦਿਖ ਰਹੇ ਨੇ, ਗੀਤਾ ਦੇ ਪਾਠ ਹੋ ਰਹੇ ਨੇ, ਇਹ ਸਾਰੀ ਦੇਣ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹੈ। ਜੇ ਅੱਜ ਗੁਰਦੁਆਰੇ ਸਾਹਿਬ ਨੇ, ਮੰਦਰ ਨੇ ਭਾਰਤ ਵਿੱਚ ਔਰ ਹੋਰ ਧਰਮਾਂ ਦੇ ਹੋਰ ਧਰਮਾਂ ਦੇ ਸਥਾਨ ਨੇ, ਔਰ ਇਹ ਤਾਂ ਹੀ ਨੇ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਸਰਬੰਸ ਵਾਰ ਕੇ ਇਹਨਾਂ ਨੂੰ ਬਚਾਇਆ ਔਰ ਭਾਰਤ ਦੇਸ਼ ਨੂੰ ਮੁਗਲਾਂ ਤੋਂ ਆਜ਼ਾਦ ਕਰਵਾਇਆ। ਸੋ ਗੁਰੂ ਪਿਆਰਿਓ, ਅੱਲਾ ਯਾਰ ਖਾਂ ਜੋਗੀ ਲਿਖਦਾ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਬਾਤ ਕਰੂੰ ਜਬ ਕੀ, Agr na hote guru Gobind Singh ji ਮਹਾਰਾਜ ਤੋ ਸੁੰਨਤ ਹੋਤੀ ਸਭ ਕੀ। ਗੁਰੂ ਪਿਆਰਿਓ, ਇਹ ਫਕੀਰ ਸ਼ਾਇਰ ਲਿਖਦਾ ਏ, ਹਰਚੰਦ ਮੇਰੇ ਹਾਥ ਮੇਂ ਪੁਰਜੋਰ ਕਲਮ ਹੈ, ਸਤਿਗੁਰ ਕੇ ਲਿਖੂੰ ਵਸਫ ਕਹਾਂ ਤਾਬੇ ਰਕਮ ਹੈ। ਇਹ ਕਹਿੰਦਾ ਹੈ, ਇਹ ਸ਼ਾਇਰ ਆਖਦਾ ਹੈ ਕਿ ਮੇਰੇ ਹੱਥ ਵਿੱਚ ਜੋ ਪਰਮਾਤਮਾ ਨੇ ਕਲਮ ਪਕੜਾਈ ਹੈ, ਉਹ ਇੱਕ ਸਾਹਿਤਕਾਰ ਦੀ ਹੈ, ਉਹ ਇੱਕ ਸ਼ਾਇਰ ਦੀ ਹੈ, ਉਹ ਇੱਕ ਸੱਚਾਈ ਲਿਖਣ ਵਾਲੀ ਕਲਮ ਹੈ, ਉਹਦੇ ਵਿੱਚੋਂ ਰੱਬੀ ਨਗਮੇ ਨਿਕਲਦੇ ਨੇ। ਇਹ ਕੋਈ ਫਜ਼ੂਲ ਦੀਆਂ ਗੱਲਾਂ ਕਰਨ ਵਾਲੀ ਕਲਮ ਨਹੀਂ, ਮੇਰੇ ਹੱਥ ਵਿੱਚ ਕੋਈ ਹਿਸਾਬ ਕਿਤਾਬ ਕਰਨ ਵਾਲੀ ਕਲਮ ਨਹੀਂ, ਇਹ ਤਾਂ ਰੱਬ ਦੀਆਂ ਗੱਲਾਂ ਔਰ ਸੱਚਾਈ ਲਿਖਣ ਵਾਲੀ ਕਲਮ ਹੈ। ਔਰ ਉਹ ਆਖਦਾ ਹੈ, ਫਕੀਰ ਸ਼ਾਇਰ ਆਖਦਾ ਹੈ ਕਿ ਮੈਂ ਸਤਿਗੁਰਾਂ ਦੇ ਮੈਂ ਸਤਿਗੁਰਾਂ ਦੀ ਸਿਫਤ ਲਿਖ ਸਕਾਂ, ਇਸ ਕਲਮ ਵਿੱਚ ਤਾਕਤ ਨਹੀਂ, ਸਤਿਗੁਰ ਇੰਨੇ ਮਹਾਨ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਇਹ ਇਸਲਾਮ ਧਰਮ ਦਾ ਮੁਸਲਮਾਨ ਸ਼ਾਇਰ ਸਤਿਗੁਰਾਂ ਦੀ ਸਿਫਤ ਸਲਾਹ ਕਰ ਰਿਹਾ ਹੈ, ਸੱਚਾਈ ਬੋਲ ਰਿਹਾ ਹੈ, ਔਰ ਜੇ ਕੋਈ ਇਸ ਸੱਚਾਈ ਤੇ ਤਰਕ ਕਰੇ ਤਾਂ ਇਹ ਫਕੀਰ ਸ਼ਾਇਰ ਅੱਗੇ ਜਾ ਕੇ ਖੁਦਾ ਦੇ ਨਾਮ ਦੀ ਕਸਮ ਚੁੱਕ ਲੈਂਦਾ ਹੈ। ਇਹ ਸ਼ਾਇਰ ਆਖਦਾ ਹੈ, ਇਹ ਸ਼ਾਇਰ ਆਖਦਾ ਏ ਕਿ ਅੱਲਾ ਕੀ ਸੌਗੰਧ ਹੈ, ਗੁਰੂ ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ, ਉਹ ਕਮ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਗੇ ਲਿਖਦਾ ਏ ਫਕੀਰ ਸ਼ਾਇਰ, कटवा दिए शीश श्याम ने गीता को सुनाकर, रूह रूह फूंक दी गोविंद ने बच्चों को कटाकर। ਗੁਰੂ ਪਿਆਰਿਓ, ਜਦੋਂ ਗੁਰੂ ਕੁਰੂਕਸ਼ੇਤਰ ਦੇ ਮੈਦਾਨੀ ਜੰਗ ਵਿੱਚ ਅਰਜਨ ਨੇ ਹਥਿਆਰ ਸੁੱਟ ਦਿੱਤੇ ਔਰ ਆਖਿਆ, ਹੇ ਭਗਵਾਨ, ਕ੍ਰਿਸ਼ਨ ਜੀ ਨੂੰ ਆਖਣ ਲੱਗੇ ਅਰਜਨ ਕਿ ਹੇ ਭਗਵਾਨ, ਮੈਂ ਨਹੀਂ ਲੜਨਾ, ਮੈਂ ਕਿਹਦੇ ਨਾਲ ਲੜਾਂ? ਅੱਗੇ ਤਾਂ ਮੇਰੇ ਲੜਨ ਵਾਲੇ ਮੋਹਰੇ ਉਹ ਮੇਰੇ ਆਪਣੇ ਹੀ ਨੇ, ਆਪਣੇ ਹੀ ਨੇ। ਭੀਸ਼ਮ ਪਿਤਾਮਾ ਮੇਰਾ ਪਿਤਾਮਾ ਏ ਔਰ ਦਰੋਣਾਚਾਰੀਆ ਮੇਰਾ ਗੁਰੂ ਏ, ਦੁਰਯੋਧਨ ਮੇਰਾ ਚਚੇਰਾ ਭਰਾ ਏ। ਜੇ ਆਪਣਿਆਂ ਨੂੰ ਮਾਰ ਕੇ ਗੱਦੀ ਨਸੀਬ ਹੁੰਦੀ ਹੈ ਤਾਂ ਮੈਨੂੰ ਇਹੋ ਜਿਹੀ ਗੱਦੀ ਨਹੀਂ ਚਾਹੀਦੀ। ਮੈਂ ਆਪਣਿਆਂ ਦੀ ਲਾਸ਼ ਉੱਤੇ ਤਖਤ ਨਹੀਂ ਉਸਾਰਨਾ, ਮੈਂ ਆਪਣਿਆਂ ਦੀਆਂ ਲਾਸ਼ਾਂ ਵਿਛਾ ਕੇ ਉੱਪਰ ਗੱਦੀ ਨਹੀਂ ਲਗਾਉਣੀ। ਅਰਜਨ ਨੇ ਹਥਿਆਰ ਸੁੱਟ ਦਿੱਤੇ ਔਰ ਉਸ ਸਮੇਂ ਜੋ ਸ਼੍ਰੀ ਕ੍ਰਿਸ਼ਨ ਜੀ ਨੇ ਵਾਕ ਉਚਾਰੇ ਆਪਣੇ ਪਵਿੱਤਰ ਮੁਖ ਤੋਂ ਔਰ ਆਖਿਆ, ਅਰਜਨ ਨੂੰ ਸਮਝਾਉਂਦਿਆਂ ਹੋਇਆਂ ਕ੍ਰਿਸ਼ਨ ਜੀ ਨੇ ਜੋ ਵਾਕ ਉਚਾਰੇ ਨੇ, ਜਿਨ੍ਹਾਂ ਨੂੰ ਅਸੀਂ ਅੱਜ ਭਗਵਤ ਗੀਤਾ ਕਹਿੰਦੇ ਹਾਂ, ਗੁਰੂ ਪਿਆਰਿਓ, ਸ਼੍ਰੀ ਕ੍ਰਿਸ਼ਨ ਜੀ ਕਹਿੰਦੇ, ਐ ਅਰਜੁਨ, ਜੇ ਆਪਣੇ ਜਿਸਮ ਉੱਤੇ ਮਵਾਦੀ ਫੋੜਾ ਨਿਕਲ ਆਵੇ, ਪੀਕ ਦਾ ਭਰਿਆ ਹੋਇਆ ਜ਼ਹਿਰੀਲਾ ਫੋੜਾ ਨਿਕਲ ਆਵੇ ਔਰ ਉਹ ਜਲਣ ਬਹੁਤ ਕਰੇ, ਉਹ ਦਰਦ ਬਹੁਤ ਦੇਵੇ, ਉਹ ਪੀੜਾ ਬਹੁਤ ਕਰੇ, ਇਹੋ ਜਿਹੀ ਪੀੜਾ ਕਰੇ ਕਿ ਸਹਿਣ ਨਾ ਹੋਵੇ। ਔਰ ਕੋਈ ਵੈਦ ਆਖੇ, ਡਾਕਟਰ ਆਖੇ ਕਿ ਇਸ ਨੂੰ ਕੱਟਣਾ ਪਵੇਗਾ, ਇਸ ਫੋੜੇ ਨੂੰ ਚੀਰਨਾ ਪਵੇਗਾ, ਪੀਕ ਕੱਢਣੀ ਪਵੇਗੀ, ਮਵਾਦ ਕੱਢਣੀ ਪਵੇਗੀ। ਔਰ ਅੱਗੇ ਰੋਗੀ ਆਖੇ, ਇਹ ਤਾਂ ਮੇਰਾ ਆਪਣਾ ਫੋੜਾ ਏ, ਇਹ ਤਾਂ ਮੇਰੀ ਆਪਣੀ ਮਵਾਦ ਏ। ਬੇਸ਼ੱਕ ਉਹਦੀ ਆਪਣੀ ਮਵਾਦ ਏ, ਪਰ ਉਹ ਫੋੜੇ ਨੂੰ ਚੀਰਨਾ ਪਵੇਗਾ, ਫੋੜੇ ਨੂੰ ਕੱਟਣਾ ਪਵੇਗਾ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ, ਇਹ ਭੀਸ਼ਮ ਪਿਤਾਮਾ, ਇਹ ਦਰੋਣਾਚਾਰੀਆ, ਇਹ ਦੁਰਯੋਧਨ, ਇਹ ਧ੍ਰਿਤਰਾਸ਼ਟਰ, ਇਹ ਸਾਰੇ ਦੇਸ਼ ਤੇ ਧਰਮ ਨੂੰ ਚਿੰਬੜੇ ਹੋਏ ਮਵਾਦੀ ਫੋੜੇ ਨੇ, ਇਹ ਦੇਸ਼ ਅਤੇ ਧਰਮ ਨੂੰ ਚਿੰਬੜੇ ਹੋਏ ਮਵਾਦੀ ਫੋੜੇ ਨੇ। ਐ ਅਰਜਨ, ਤੂੰ ਇਹਨਾਂ ਨੂੰ ਚੀਰ ਦੇ, ਤੂੰ ਇਹਨਾਂ ਨੂੰ ਕੱਟ ਦੇ, ਤੂੰ ਇਹਨਾਂ ਨੂੰ ਮਾਰ ਦੇ, ਤੈਨੂੰ ਕੋਈ ਪਾਪ ਨਹੀਂ ਲੱਗੇਗਾ, ਪਾਪ ਮੇਰੇ ਸਿਰ ਤੇ ਰਹਿਣ ਦੇ। ਔਰ ਸ਼੍ਰੀ ਕ੍ਰਿਸ਼ਨ ਜੀ ਨੇ ਇੰਨੇ ਜੋਸ਼ੀਲੇ ਢੰਗ ਨਾਲ, ਇੰਨੇ ਜੋਸ਼ ਵਿੱਚ ਇਹ ਵਾਕ ਉਚਾਰੇ, ਅਰਜੁਨ ਨੇ ਸੁੱਟੇ ਹੋਏ ਹਥਿਆਰ ਫਿਰ ਚੁੱਕ ਲਏ। ਬੜੇ ਘਮਸਾਨ ਦਾ ਯੁੱਧ ਹੋਇਆ, ਬੇਸ਼ੁਮਾਰ ਲੋਕ ਮਾਰੇ ਗਏ, ਆਖਰ ਪਾਂਡੂਆਂ ਦੀ ਜਿੱਤ ਹੋਈ। ਪਰ ਅੱਲਾ ਯਾਰ ਖਾਂ ਜੋਗੀ ਆਪਣੇ ਢੰਗ ਨਾਲ ਲਿਖਦਾ, ਕਟਵਾ ਦੀਏ ਸ਼ੀਸ਼ ਸ਼ਾਮ ਨੇ ਗੀਤਾ ਕੋ ਸੁਨਾ ਕਰ। ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਗੀਤਾ ਦਾ ਫਿਲਸਫਾ ਸੁਣਾ ਕੇ ਕਿਸੇ ਦੇ ਅੰਦਰ ਸੂਰਮਗਤੀ, ਕਿਸੇ ਦੇ ਅੰਦਰ ਸੂਰਮਗਤੀ ਪੈਦਾ ਕਰਨੀ ਪਾਉਣੀ, ਕਿਸੇ ਦੇ ਅੰਦਰ ਸੂਰਮਗਤੀ ਪਾਉਣੀ ਔਰ ਉਹਨੂੰ ਲੜਨ ਮਰਨ ਤੇ ਮਜਬੂਰ ਕਰ ਦੇਣਾ, ਇਹ ਗੱਲ ਕੁਛ ਹੋਰ ਹੈ। ਐ ਗੁਰੂ ਗੋਬਿੰਦ ਸਿੰਘ, ਆਪਣੇ ਹੀ ਪੁੱਤ ਮਰਵਾ ਕੇ ਦੂਜੇ ਨੂੰ ਲੜਨੇ ਦੀ ਜਾਚ ਸਿਖਾਣੀ, ਤੇਰੀ ਗੱਲ ਕੁਛ ਹੋਰ ਹੈ। ਐ ਗੁਰੂ ਗੋਬਿੰਦ ਸਿੰਘ ਮਹਾਰਾਜ, ਆਪਣੇ ਹੀ ਬੱਚੇ ਕਟਵਾ ਕੇ ਦੂਜੇ ਨੂੰ ਲੜਨਾ ਸਿਖਾਉਣਾ, ਇਹ ਤੇਰੀ ਗੱਲ ਕੁਛ ਹੋਰ ਹੈ, ਤੇਰੀ ਗੱਲ ਕੁਛ ਕੁਛ ਹੋਰ ਹੈ। ਔਰ ਅੱਗੇ ਜਾ ਕੇ ਇਹ ਫਕੀਰ ਸ਼ਾਇਰ ਲਿਖਦਾ ਹੈ, बस एक ही तीर्थ है यात्रा के लिए, बस हिंद में एक ही तीर्थ है यात्रा के लिए, जहां बाप ने कटाए बेटे खुदा के लिए। ਗੁਰੂ ਪਿਆਰਿਓ, ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ ਹੈ, ਇਤਿਹਾਸ ਰਿਪੀਟ ਕਰਨਾ ਬਹੁਤ ਜ਼ਰੂਰੀ ਹੈ। ਔਰ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਔਰ ਔਰ ਸੂਫੀ ਸੰਤ ਆਖਦੇ ਨੇ ਕਿ ਜੇ ਤੂੰ ਕਿਸੇ ਦੀ ਯਾਦ ਨੂੰ ਆਪਣੇ ਦਿਲ ਵਿੱਚ ਤਰੋ ਤਾਜ਼ਾ ਕਰਨਾ ਚਾਹੁੰਦਾ, ਤਾਂ ਜਿਹੜੇ ਪਰਚੇ ਤੂੰ ਪੜ੍ਹ ਕੇ ਪਾੜ ਸੁੱਟੇ ਆ, ਉਹਨਾਂ ਪਰਚਿਆਂ ਨੂੰ ਫਿਰ ਚੁੱਕ ਤੇ ਫਿਰ ਜੋੜ ਤੇ ਫਿਰ ਪੜ੍ਹ, ਉਹਨਾਂ ਦੀ ਯਾਦ ਤੇਰੇ ਦਿਲ ਦਿਮਾਗ ਵਿੱਚ ਫਿਰ ਤਰੋ ਤਾਜ਼ਾ ਹੋ ਜਾਵੇਗੀ। ਸੋ ਇਤਿਹਾਸ ਰਿਪੀਟ ਕਰਨਾ ਬਹੁਤ ਜ਼ਰੂਰੀ ਹੈ। ਇਹ ਬਾਣੀ ਦੀ ਸ਼ਕਤੀ ਹੈ, ਇਹ ਨਾਮ ਦੀ ਸ਼ਕਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਸਿਦਕ ਤੇ ਸ਼ਹਾਦਤ ਦੀ ਇਹੋ ਜਿਹੀ ਗੁੜ੍ਹਤੀ ਦਿੱਤੀ ਹੈ ਕਿ ਗੁਰੂ ਦੇ ਜਾਨ ਤੋਂ ਪਿਆਰੇ ਸਿੰਘ ਸਿੰਘਣੀਆਂ ਭੁਜੰਗੀਆਂ ਨੇ ਔਰ ਸਤਿਗੁਰਾਂ ਦੇ ਸਾਰੇ ਪਰਿਵਾਰ ਨੇ ਇਹ ਸਿਦਕ, ਇਹ ਸਿੱਖੀ ਸਿਦਕ ਦੀਆਂ ਲੜੀਆਂ ਆਪਣੇ ਲਹੂ ਨਾਲ ਲਿਖੀਆਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰਿਓ, ਆਹ ਦੇਖ, ਅਸੀਂ ਦੇਖਦੇ ਹਾਂ ਕਿ ਮਾਤਾ ਗੁਜਰ ਕੌਰ ਔਰ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਸਾਨੂੰ ਉਪਦੇਸ਼ ਦਿੰਦੀ ਹੈ ਔਰ ਇਹ ਆਖਦੀ ਹੈ ਕਿ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ, ਜਿਨ੍ਹਾਂ ਨੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਾਇਆ, ਉਹਨਾਂ ਦਾ ਆਤਮਿਕ ਬਲ, ਉਹਨਾਂ ਦਾ ਅਧਿਆਤਮਕ, ਉਹਨਾਂ ਦੀ ਅਧਿਆਤਮਿਕ ਸ਼ਕਤੀ, ਉਹਨਾਂ ਦਾ ਆਤਮਿਕ ਬਲ ਇੰਨਾ ਭਰਪੂਰ ਹੋ ਜਾਂਦਾ ਹੈ, ਇੰਨਾ ਉੱਚਾ ਹੋ ਜਾਂਦਾ ਹੈ ਕਿ ਦੁਨੀਆ ਦੀ ਕੋਈ ਵੀ ਤਾਕਤ, ਦੁਨੀਆ ਦਾ ਕੋਈ ਵੀ ਲਾਲਚ ਉਹਨਾਂ ਨੂੰ ਭਰਮਾ ਨਹੀਂ ਸਕਦਾ, ਦੁਨੀਆ ਦਾ ਕੋਈ ਵੀ ਡਰਾਵਾ ਉਹਨਾਂ ਨੂੰ ਡਰਾ ਨਹੀਂ ਸਕਦਾ ਔਰ ਦੁਨੀਆ ਦਾ ਕੋਈ ਵੀ ਤਸੀਹਾ ਉਹਨਾਂ ਨੂੰ ਝੁਕਾ ਨਹੀਂ ਸਕਦਾ, ਭਾਵੇਂ ਉਹਨਾਂ ਦੀ ਉਮਰ ਬਜ਼ੁਰਗ ਤੋਂ ਬਜ਼ੁਰਗ ਹੋਵੇ ਔਰ ਭਾਵੇਂ ਉਹਨਾਂ ਦੀ ਉਮਰ ਛੋਟੀ ਤੋਂ ਛੋਟੀ ਹੋਵੇ। ਐਸੀ ਸਿਦਕ ਦੀ ਸਾਨੂੰ ਕਿਤਾਬ ਲੱਭੀ, ਚੇਤਾ ਆ ਗਿਆ ਮੁੜ ਆਬਾਦਤਾਂ ਦਾ। ਫੁੰਕਾਰ ਦੀ ਕਲਮ ਵੀ ਕੂਕ ਉੱਠੀ, ਕਿੱਸਾ ਲਿਖਿਆ ਜਦੋਂ ਸ਼ਹਾਦਤਾਂ ਦਾ। ਸਾਲ 'ਚ ਇੱਕ ਮਹੀਨਾ ਆਉਂਦਾ, ਪੋਹ ਨੂੰ ਭੁੱਲ ਨਾ ਜਾਇਓ, ਕੀਹਦੀ ਖਾਤਰ ਤੋਰੇ ਬੱਚੇ, ਬੱਚਿਆਂ ਨੂੰ ਸਮਝਾਇਓ। ਉਮਰਾਂ ਨਿੱਕੀਆਂ ਹੌਸਲੇ ਵੱਡੇ, ਕੀ ਸੀ ਸਬਕ ਪੜ੍ਹਾਇਆ, ਸਰਬੰਸ ਵਾਰ ਗਿਆ ਧਰਮ ਦੀ ਖਾਤਰ ਮਾਂ ਗੁਜਰੀ ਦਾ ਜਾਇਆ। ਸਾਡੀ ਤਾਂ ਇਹੋ ਵਿਰਾਸਤ, ਪੜ੍ਹੀਏ ਤਵਾਰੀਖਾਂ ਨੂੰ, ਖੌਰੇ ਕਦੋਂ ਜੰਗ ਨੂੰ ਜਾਣਾ, ਕਰੀਏ ਉਡੀਕਾਂ ਨੂੰ। ਕੌਮਾਂ ਤੋਂ ਵਾਰ ਗਿਆ ਸੀ ਸਾਰੇ ਪਰਿਵਾਰ ਨੂੰ, ਬੰਦੇ ਨੂੰ ਹੋਣ ਨ ਸਜਦੇ ਹੁੰਦੇ ਕਿਰਦਾਰ ਨੂੰ, ਬੰਦੇ ਨੂੰ ਹੋਣ ਨ ਸਜਦੇ ਹੁੰਦੇ ਕਿਰਦਾਰ ਨੂੰ, ਬੰਦੇ ਨੂੰ ਹੋਣ ਨਾ ਸਜਦੇ। ਅੰਬਰਾਂ ਤੇ ਲਿਸ਼ਕੇ ਬਿਜਲੀ।
ਛੂੰਹਦੀ ਸੀ ਤਰਬਾਂ ਨੂੰ, ਅੰਬਰਾਂ ਤੇ ਲਿਸ਼ਕੇ ਬਿਜਲੀ ਛੂੰਹਦੀ ਸੀ ਤਰਬਾਂ ਨੂੰ। ਸਰਸਾ ਤੇ ਪਿਆ ਵਿਛੋੜਾ, ਛੇੜੋ ਨਾ ਦਰਦਾਂ ਨੂੰ। ਸਰਸਾ ਤੇ ਪਿਆ ਵਿਛੋੜਾ, ਛੇੜੋ ਨਾ ਦਰਦਾਂ ਨੂੰ। ਪਿੱਛੇ ਤਾਂ ਵੈਰੀ ਚੜ੍ਹਿਆ, ਅੱਗੇ ਵੀ ਪਾਣੀ ਸੀ। ਉਦੋਂ ਵੀ ਪੜ੍ਹੀ ਗੁਰਾਂ ਨੇ ਆਸਾ ਦੀ ਬਾਣੀ ਜੀ, ਉਦੋਂ ਵੀ ਪੜ੍ਹੀ ਗੁਰਾਂ ਨੇ। ਜਿੱਥੇ ਸੀ ਹੋਈ ਸ਼ਹੀਦੀ, ਕਰੀਏ ਲੱਖ ਸਜਦੇ ਜੀ। ਚਾਨਣ ਤਾਂ ਕਦੇ ਨਾ ਹੁੰਦੇ ਕਣੀਆਂ ਵਿੱਚ ਭਿੱਜਦੇ ਜੀ, ਚਾਨਣ ਤਾਂ ਕਦੇ ਨਾ ਹੁੰਦੇ ਕਣੀਆਂ ਵਿੱਚ ਭਿੱਜਦੇ ਜੀ। ਲੰਘਿਆ ਸੀ ਮਾਰ ਕੇ ਤਾੜੀ ਲੱਖਾਂ ਦੇ ਪੂਰ ਚੋਂ, ਉਹਦਾ ਸੀ ਚਿਹਰਾ ਦਿਸਦਾ ਸਿੰਘਾਂ ਦੇ ਨੂਰ ਚੋਂ, ਉਹਦਾ ਸੀ ਚਿਹਰਾ ਦਿਸਦਾ। ਪੜ੍ਹ ਕੇ ਚਮਕੌਰ ਗੜ੍ਹੀ ਵਿੱਚ ਮੰਦਰ ਕੁਰਬਾਨੀ ਦਾ, ਬੱਚਿਆਂ ਨੂੰ ਦਿਓ ਸੁਨੇਹਾ ਬੱਚਿਆਂ ਦੇ ਦਾਨੀ ਦਾ। ਸਾਡੇ ਹੀ ਜਿਗਰੇ ਪਰਖੇ ਤੀਰਾਂ ਦੀਆਂ ਨੋਕਾਂ ਨੇ, ਕਹਿੰਦਾ ਅਜੀਤ ਪਿਤਾ ਜੀ ਦਾਦੇ ਦੀਆਂ ਓਟਾਂ ਨੇ। ਤੋਰੋ ਸਾਨੂੰ ਸੀਨੇ ਲਾ ਕੇ ਜਾਣਾ ਅਸੀਂ ਜੰਗਾਂ ਨੂੰ, ਤੋਰੋ ਸਾਨੂੰ ਸੀਨੇ ਲਾ ਕੇ ਜਾਣਾ ਅਸੀਂ ਜੰਗਾਂ ਨੂੰ। ਲਹੂਆਂ ਨਾਲ ਰੰਗ ਦਿਆਂਗੇ ਤੇਗਾਂ ਦੀਆਂ ਰੰਗਾਂ ਨੂੰ। ਮੱਥਾ ਸੀ ਚੁੰਮ ਤੋਰਿਆ ਸੱਚੀ ਸਰਕਾਰ ਨੇ, ਲੱਖਾਂ ਨੂੰ ਬਖਤ ਪਾ ਲਿਆ ਯੋਧੇ ਜੁਝਾਰ ਨੇ, ਲੱਖਾਂ ਨੂੰ ਬਖਤ ਪਾ ਲਿਆ। ਦਸੀਏ ਤਾਂ ਛਿੜਦੇ ਕਾਂਬੇ ਐਸੇ ਹੋਏ ਸਾਕੇ ਸੀ, ਦਸੀਏ ਤਾਂ ਛਿੜਦੇ ਕਾਂਬੇ ਐਸੇ ਹੋਏ ਸਾਕੇ ਸੀ। ਬੱਚਿਆਂ ਨੂੰ ਹਿੱਕ ਨਾਲ ਲਾ ਕੇ ਰੋਂਦੇ ਜਦ ਮਾਪੇ ਸੀ, ਬੱਚਿਆਂ ਨੂੰ ਹਿੱਕ ਨਾਲ ਲਾ ਕੇ ਰੋਂਦੇ ਜਦ ਮਾਪੇ ਸੀ। ਸੁਣਿਆ ਏ ਸਿਦਕ ਅਨੋਖਾ ਉਹਨਾਂ ਫਰਜ਼ੰਦਾਂ ਦਾ, ਸੁਣਿਆ ਏ ਸਿਦਕ ਅਨੋਖਾ ਉਹਨਾਂ ਫਰਜ਼ੰਦਾਂ ਦਾ। ਕਹਿੰਦੇ ਨਾ ਦਵੋ ਡਰਾਵਾ ਸਾਨੂੰ ਤੁਸੀਂ ਕੰਧਾਂ ਦਾ। ਫਤਵੇ ਦਾ ਹੁਕਮ ਸੁਣਾਇਆ ਸੁਣ ਕੇ ਨਾ ਡੋਲੇ ਜੀ, ਮੁਗਲਾਂ ਦੀ ਚੁੱਪ ਕਚਹਿਰੀ ਬੱਚੇ ਜਦ ਬੋਲੇ ਜੀ, ਮੁਗਲਾਂ ਦੀ ਚੁੱਪ ਕਚਹਿਰੀ ਬੱਚੇ ਜਦ ਬੋਲੇ ਜੀ। ਦਾਦੀ ਨੇ ਸਬਕ ਪੜ੍ਹਾਇਆ ਮੰਨਣਾ ਨੀ ਈਨ ਨੂੰ, ਲਾਉਂਦਾ ਫਤਿਹ ਸਿੰਘ ਜੈਕਾਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਾਉਂਦਾ ਫਤਿਹ ਸਿੰਘ ਜੈਕਾਰੇ, ਸਾਂਭੋ ਤੁਸੀਂ ਦੀਨ ਨੂੰ, ਲਾਉਂਦਾ ਫਤਿਹ ਸਿੰਘ ਜੈਕਾਰੇ। ਸਾਨੂੰ ਤਾਂ ਬਖਸ਼ਿਸ਼ ਇਹੋ, ਸੌ ਜਾਈਏ ਕੰਡਿਆਂ ਤੇ। ਸਾਨੂੰ ਤਾਂ ਬਖਸ਼ਿਸ਼ ਇਹੋ, ਸੌ ਜਾਈਏ ਕੰਡਿਆਂ ਤੇ। ਲਹੂਆਂ ਨਾਲ ਲਿਖੀ ਕਹਾਣੀ ਜਿਨ੍ਹਾਂ ਨੇ ਖੰਡਿਆਂ ਤੇ। ਲੰਗਰਾਂ ਨੇ ਚੱਲਦੇ ਰਹਿਣਾ, ਵਰਤਣੀਆਂ ਦੇਗਾਂ ਵੀ। ਜੇ ਕਿਧਰੇ ਭੀੜ ਪਵੇ ਤਾਂ ਚੁੱਕ ਲਈਏ ਤੇਗਾਂ ਵੀ। ਜੇ ਕਿਧਰੇ ਭੀੜ ਪਵੇ ਤਾਂ ਚੁੱਕ ਲਈਏ ਤੇਗਾਂ ਵੀ। ਤਖਤਾਂ ਨੂੰ ਕਰਤਾ ਮਿੱਟੀ ਉਹਦੇ ਦੋ ਅੱਖਰਾਂ ਨੇ। ਤਖਤਾਂ ਨੂੰ ਕਰਤਾ ਮਿੱਟੀ ਉਹਦੇ ਦੋ ਅੱਖਰਾਂ ਨੇ। ਤਾਜਾਂ ਨੂੰ ਕਦੋਂ ਗੌਲਿਆ ਸਤਿਗੁਰ ਸਿਆਂ ਫਕਰਾਂ ਨੇ। ਤਾਜਾਂ ਨੂੰ ਕਦੋਂ ਗੌਲਿਆ ਸਤਿਗੁਰ ਸਿਆਂ ਫਕਰਾਂ ਨੇ। ਐਸਾ ਕੋਈ ਬਾਪ ਨਹੀਂ ਹੋਣਾ, ਤੁਰ ਪਏ ਇਸ ਬਾਟ ਤੇ। ਖੁਸ਼ੀਆਂ ਦੇ ਗੀਤ ਗਾ ਜਵੇ ਪੁੱਤਰਾਂ ਦੀ ਲਾਸ਼ ਤੇ। ਖੁਸ਼ੀਆਂ ਦੇ ਗੀਤ ਗਾ ਜਵੇ ਪੁੱਤਰਾਂ ਦੀ ਲਾਸ਼ ਤੇ। ਖੁਸ਼ੀਆਂ ਦੇ ਗੀਤ ਗਾ ਜਵੇ ਪੁੱਤਰਾਂ ਦੀ ਲਾਸ਼ ਤੇ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।